ਹਾਂ। ਉਹੀ ਕੁਛ ਮੈਂ ਮੇਰੇ ਪਿੰਡ 'ਚੋਂ ਦੇਖ ਰਿਹਾ। ਇੱਕ ਪਿੰਡ ਦੀ ਧੀ ਹੋਵੇ, ਛੇ ਮਹੀਨੇ ਹੋ ਗਏ ਰੁਲਦੀ ਫਿਰਦੀ ਨੂੰ, ਤੇ ਤੁਹਾਡੇ ਨਾਮ ਦੇ ਮਗਰ ਗੱਡੀਆਂ ਤੇ ਲਿਖਿਆ ਹੋਵੇ ਅਸੀਂ ਪੁੱਤ ਸਰਦਾਰਾਂ ਦੇ ਜੱਟ ਹੁੰਨੇ ਐ, ਤੇ ਉਹ ਮਲਕਾਣੇ ਵਾਲੇ ਤੁਹਾਡੀ ਇੱਜ਼ਤ ਉੱਥੇ ਬੈਠੇ। ਕੱਲ ਕੋਈ ਬੰਦਾ ਕਹਿੰਦਾ ਮੇਰੇ ਕੋਲੇ ਪੰਜਾਹ ਲੱਖ ਦਾ ਪ੍ਰਨੋਟ ਹੈ, ਇੱਕ ਕਹਿੰਦਾ ਵੀਹ ਲੱਖ ਦਾ ਹੈ। ਇੱਕ ਹੁਣੀ ਇੱਥੇ ਆਪਣੇ ਬੌਰੀਆ ਸਿੰਘ ਦਾ ਗਰੀਬ ਬੰਦਾ ਆਇਆ, ਉਹ ਲਿਖੀ ਫਿਰਦਾ ਸੰਤਾਲੀ ਹਜ਼ਾਰ ਨੌ ਸੌ ਤੇ ਸੱਤਰ ਰੁਪਏ ਸਾਰੇ ਇਹਦੇ ਬਾਪ ਦੇ ਸਾਈਨ ਹੋਏ ਹੋਏ ਨੇ। ਉਹ ਗਰੀਬ ਬੰਦੇ ਨੇ ਇੱਥੇ ਮੰਡੀ 'ਚ ਪੰਜਾਹ ਪੰਜਾਹ ਰੁਪਏ ਦਿਹਾੜੀ ਕਰਕੇ ਇਹਨਾਂ 'ਚ ਪੈਸੇ ਜਮ੍ਹਾਂ ਕਰਾਏ। ਉਹ ਰੱਬ ਦੇ ਘਰੇ ਵੀ ਰੱਬ ਦੀ ਚੱਕੀ ਨਾ ਚੱਲਦੀ ਹੌਲੀ ਹੈ ਤੇ ਪੀਸਦੀ ਬਹੁਤ ਬਰੀਕ ਹੈ, ਛਾਨਣ ਦੀ ਲੋੜ ਨਹੀਂ ਪੈਂਦੀ। ਫਿਰ ਇਹ ਲੋਕ ਉਹ ਜਿਨ੍ਹਾਂ ਨੇ ਦਿਹਾੜੀਦਾਰ ਬੰਦਿਆਂ ਨਾਲ ਠੱਗੀਆਂ ਮਾਰੀਆਂ, ਸਾਡੇ ਵਰਗਿਆਂ ਨੇ ਇਹ ਜ਼ਮੀਨਾਂ ਵੇਚੀਆਂ, ਤੇ ਤੁਹਾਡੇ ਕੋਲੇ ਜਿਨ੍ਹਾਂ ਦੇ ਉੱਪਰ ਨੋਟ ਸ਼ੋਅ ਕਰ ਰਿਹਾ ਸੀ ਇਹ ਫੌਜੀ ਸਾਹਿਬ, ਉਹ ਕੱਲੇ ਉਹ ਤਾਂ ਗਿਣਵੇਂ ਆਏ ਨਾ। ਮੇਰੇ ਕੋਲੇ ਬਹੁਤ ਫੋਨ ਆਈ ਜਾਂਦੇ ਆ, ਯਾਰ ਤੂੰ ਬੋਲ ਦੇਗਾ। ਉਹ ਮੈਂ ਕਹਿੰਦਾ ਤੁਹਾਡਾ ਮੂੰਹ ਟੁੱਟਿਆ ਯਾਰ, ਤੁਸੀਂ ਪੈਸੇ ਲੈਣੇ ਆ, ਤੁਸੀਂ ਦੱਸੋ ਵੀ ਆਹ ਪ੍ਰਨੋਟ ਆ ਸਾਡੇ ਕੋਲੇ, ਅਸੀਂ ਲੈਣੇ ਆ, ਸਾਡੇ ਵੀ ਦਿਓ। ਪਰ ਮੈਂ ਜਿਹੜਾ ਮੈਂ ਹਿਸਾਬ ਲਾਇਆ, ਬਿਪਤਾ ਜਦੋਂ ਨਾ ਜਿਸ ਤਨ ਲਾਗੀ ਜਾਣਾ ਸੋਏ, ਦੂਜੀ ਪੀਰ ਪਰਾਈ। ਜਦੋਂ ਆਪਦੇ ਤਨ ਨੂੰ ਲੱਗਦੀ ਹੈ ਨਾ, ਜਦੋਂ ਅੱਗ ਲੱਗਦੀ ਹੈ ਕਿਸੇ ਦੇ, ਉਦੋਂ ਤਾਂ ਹੁੰਦੀ ਹੈਗੀ ਬਸੰਤਰ, ਤੇ ਜਦੋਂ ਆਪਦੇ ਲੱਗਦੀ ਉਦੋਂ ਅੱਗ ਹੁੰਦੀ ਹੈ। ਬਿਪਤਾ ਜਦੋਂ ਇਨਸਾਨ ਤੇ ਆਣ ਪੈਂਦੀ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ, ਬੁਰੇ ਭਲੇ ਦੀ ਕੋਈ ਨਹੀਂ ਪਰਖ ਕਰਦਾ, ਸੱਪ ਰੱਸੀਆਂ ਦੇ ਬਣ ਕੇ ਡੱਸ ਜਾਂਦੇ। ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਰੁੱਸੇ ਹੋਇਆਂ ਨੂੰ ਜੇ ਮਨਾਈਏ ਨਾ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਆ ਮੁੰਡੇ ਵੀਡੀਓ ਬਣਾ ਰਹੇ ਆ, ਮਲਕਾਣੇ ਪਿੰਡ ਤੱਕ ਪਹੁੰਚਦੀ ਕਰ ਦਿਓ ਵੀ ਮਲਕਾਣੇ ਵਾਲਿਓ, ਜੱਟੋ, ਸਰਦਾਰੋ, ਇਹ ਧੀ ਦਾ ਸਾਥ ਦਿਓ। ਜੇ ਅੱਜ ਇਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਨਾ, ਤੇ ਆਉਣ ਵਾਲਾ ਟਾਈਮ ਤੁਹਾਡੇ ਤੇ ਵੀ ਆਊਗਾ। ਇਹ ਇਹ ਬਾਹਲੀ ਦੂਰ ਦੀਆਂ ਗੱਲਾਂ ਨਹੀਂ ਹੈ। ਜੇ ਅੱਜ ਇਹਦੇ ਨਾਲ ਹੋਈ ਹੈ, ਕੱਲ ਨੂੰ ਮੇਰੀ ਕੱਲ ਨੂੰ ਮੇਰੀ ਵੀ ਮੌਤ ਹੋ ਸਕਦੀ ਹੈ ਜਾਂਦੇ ਦੀ ਕਿਸੇ, ਤੇ ਕਿਸੇ ਤੇ ਵੀ ਬਿਪਤਾ ਆ ਸਕਦੀ ਹੈਗੀ। ਅਣਖ ਨਾਲ ਜੱਗ ਜੀਣਾ ਚੰਗਾ, ਬੇਅਣਖੀ ਦਾ ਮਰਨਾ ਸ਼ੇਰਾਂ ਨੂੰ ਇਹ ਮਿਹਣਾ ਹੁੰਦਾ, ਗਿੱਦੜਾਂ ਕੋਲੋਂ ਡਰਨਾ। ਦੇਸ਼ ਲਈ ਜੋ ਜਾਨ ਵਾਰ ਦੇ, ਦੁਨੀਆ ਵਾਰਾਂ ਗਾਂਦੀ ਏ। ਇੱਜ਼ਤ ਜੱਗ ਵਿੱਚ ਮੁਸ਼ਕਲ ਮਿਲਦੀ, ਇੱਕ ਪਲ ਚ ਗਵਾਈ ਜਾਂਦੀ ਏ। ਉਹ ਕੌਮੀ ਪਰਵਾਨਾ ਕੌਮ ਤੋਂ ਆਪਣੀ ਜ਼ਿੰਦਗੀ ਵਾਰ ਕੇ ਗਏ, ਦੇਸ਼ ਦੀ ਸੇਵਾ ਕੀਤੀ ਹੈ। ਜਾਂ ਜੋ ਕੌਮੀ ਪਰਵਾਨਿਆਂ ਦੇ ਪਰਿਵਾਰ ਰੁਲਦੇ ਫਿਰਦੇ ਨੇ, ਤਾਂ ਤੁਸੀਂ ਕਿਸੇ ਬਾਗ ਦੀ ਮੂਲੀ ਨਹੀਂ ਹੋ, ਕਿਸੇ ਬਾਗ ਦੀ ਮੂਲੀ ਨਹੀਂ ਹੋ। ਇਸ ਕਰਕੇ ਆਪ ਸਰਬੱਤ ਨੂੰ ਬੇਨਤੀ ਹੈ, ਆਪਣੇ ਸਕੇ ਸੰਬੰਧੀਆਂ ਨੂੰ, ਮਿੱਤਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰੋ ਵੀ ਜਿਵੇਂ ਵੀ ਜਥੇਬੰਦੀ ਦੇ ਕੋਈ ਫੈਸਲੇ ਹੁੰਦੇ ਐ, ਵੱਧ ਚੜ੍ਹ ਕੇ ਵੱਧ ਤੋਂ ਵੱਧ ਇੱਥੇ ਜਿਹੜੇ ਲੋਕ ਇਕੱਠ ਹੈ ਜਿਹੜਾ ਉਹ ਇਕੱਠ ਕੀਤਾ ਜਾਵੇ ਤੇ ਹੁੱਲੜਬਾਜ਼ੀ ਨਾ ਕੀਤੀ ਜਾਵੇ, ਸ਼ਾਂਤਮਈ ਧਰਨਾ ਦਿੱਤਾ ਜਾਵੇ ਤੇ ਸਬੂਤਾਂ ਦੇ ਸਮੇਤ, ਜਿਵੇਂ ਉਹ ਜਥੇਦਾਰ ਆਪਣੇ ਦੱਸ ਕੇ ਗਏ ਵੀ ਆ ਸਾਡੇ ਕੋਲੇ ਪ੍ਰਨੋਟ ਹੈ, ਜਿਨ੍ਹਾਂ ਜਿਨ੍ਹਾਂ ਕੋਲੇ ਆਪਣੇ ਸਬੂਤ ਪ੍ਰਨੋਟ ਪਏ ਆ ਮਲਕਾਣੇ ਪਿੰਡ ਦੇ ਵਿੱਚ, ਉਹ ਸਾਰੇ ਲਿਆ ਕੇ ਇੱਥੇ ਦਿਖਾਏ ਜਾਣ ਵੀ ਇਹਨਾਂ ਦੀ, ਜਿਵੇਂ ਮੈਂ ਦੱਸਿਆ ਵੀ ਸਾਡੇ ਨਾਲ ਇਹ ਹੋਈ ਸੀ, ਤੇ ਉਹ ਬੈਕਗ੍ਰਾਉਂਡ ਦੱਸੀ ਜਾਵੇ ਵੀ ਇਹ ਕਿੰਨੇ ਕੁ ਜਿਹੜੇ ਮੇਰੇ ਪਿੰਡ ਦੇ ਦੋ ਚਾਰ ਬੰਦੇ ਨੇ, ਇਹਨਾਂ ਨੂੰ ਚੰਗਿਆਈ ਦਾ ਸਰਟੀਫਿਕੇਟ ਵੰਡੀ ਜਾਂਦੇ ਐ। ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ। ਆ ਇੱਕ ਮੇਰੇ ਪਿੰਡ ਦਾ ਗਰੀਬ ਸਿੱਖ ਆ, ਹੋਰ ਬੌਰੀ ਹੈ ਵਿਚਾਰੇ, ਮਿਹਨਤ ਮਜ਼ਦੂਰੀ ਕਰਕੇ ਟੋਕਰੇ ਬਣਾਉਣ ਵਾਲੇ, ਅੱਧੀ ਰਾਤ ਉੱਠ ਕੇ ਸਬਜ਼ੀਆਂ ਖਰੀਦ ਕੇ ਮੰਡੀਆਂ ਚੋਂ ਚੌਂਕਾਂ 'ਚ ਬਹਿ ਕੇ ਸਬਜ਼ੀਆਂ ਵੇਚਣ ਵਾਲੇ। ਇਹ ਕਹਿੰਦੇ ਵੀ ਸਾਡਾ ਇੱਕ ਲੱਖ ਨੜਿਨਵੇਂ ਹਜ਼ਾਰ ਸੈਂਤੀ ਹਜ਼ਾਰ ਬਕਾਇਆ ਹਿਸਾਬ ਕਰਕੇ ਇੱਕ ਅੱਠ ਦੋ ਹਜ਼ਾਰ ਅਠਾਰਾਂ ਨੂੰ ਤੇ ਥੱਲੇ ਸਾਈਨ ਸੇਠਾਂ ਦੇ। ਆਹ ਗਰੀਬਾਂ ਦਾ ਖੂਨ ਚੂਸ ਕੇ ਯਾਰ ਸ਼ੋਹਰਤਾਂ ਯਾਰ। ਜਿਹੜਾ ਸੱਪ ਹੁੰਦਾ ਨਾ, ਸੱਪ ਚ ਆਕੜ ਵਾਲੀ ਹੁੰਦੀ ਹੈ। ਉਹ ਬਲ ਜੇ ਪਤਾ ਕਿਉਂ ਖਾਂਦਾ ਹੁੰਦਾ? ਉਹ ਆਪ ਤੋਂ ਮਾੜਿਆਂ ਦੇ ਆਂਡੇ ਖਾ ਕੇ, ਬਲ ਜੇ ਖਾ ਕੇ ਤੁਰਦਾ ਵੀ ਮੈਂ ਵੱਡਾ ਹੁੰਦਾ ਹੈਗਾ। ਸੱਪ ਨਾ ਬਲ ਜੇ ਖਾ ਕੇ ਕਿਉਂ ਤੁਰਦਾ? ਆਪ ਤੋਂ ਮਾੜਿਆਂ ਦੇ ਆਂਡੇ ਖਾ ਕੇ, ਬਲ ਖਾ ਕੇ ਤੁਰਦਾ ਕਿ ਉਹਨੇ ਹਜਮ ਕਰਨੇ ਹੁੰਦੇ ਨਾ। ਉਹ ਕਹਿੰਦਾ ਮੈਂ ਜ਼ਹਿਰੀਲਾ, ਮੈਂ ਵੱਡਾ ਹੁੰਦਾ ਹੈਗਾ। ਆਹ ਗਰੀਬਾਂ ਦਾ ਖੂਨ ਚੂਸ ਕੇ ਥੋੜੇ ਬਲ ਜੇ ਪਾ ਕੇ ਤੁਰਦੇ ਵੀ ਅਸੀਂ ਵੱਡੇ ਹੁੰਦੇ ਆ, ਇਹਨਾਂ ਦੇ ਕੀ ਦਬਾਲਾਂ ਸੀ ਚਾਰ ਜਣਿਆਂ ਦੇ। ਇਹ ਬੇਨਤੀਆਂ ਪ੍ਰਵਾਨ ਕਰਿਓ। ਵੱਧ ਤੋਂ ਵੱਧ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਮਿੱਤਰਾਂ ਦੋਸਤਾਂ ਨੂੰ, ਜਿਨ੍ਹਾਂ ਕੋਲੇ ਪਿੰਡ ਦੇ ਵਿੱਚ ਪ੍ਰਨੋਟ ਪਏ ਉਹ ਪ੍ਰਨੋਟ ਲਿਆ ਕੇ ਪ੍ਰੂਫ ਕੀਤੇ ਜਾਣ। ਇੱਥੇ ਹੀ ਮੈਂ ਖਿਮਾ ਦੇ ਜਾਚਕ ਆਪ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।